ਇਹ ਕਿਹਦਾ ਫੋਨ ਆ?
ਮੈਨੂੰ ਨਹੀਂ ਪਤਾ ਇਹ ਕਿਹਦਾ ਫੋਨ ਆ, ਮੇਰਾ ਨਹੀਂ ਗਾ, ਸੁੱਟ ਦੇ ਭਾਵੇਂ। ਦੱਸ ਮੂੰਹ। ਉਹ ਦੱਸ ਫੋਨ ਕਿਹਦਾ? ਉਹ ਫੋਨ ਕਿਹਦਾ?
ਪਤਾ ਨਹੀਂ ਭਾਬੀ ਕਿਹਦਾ ਫੋਨ ਜੇ।
ਇਹ ਤੁਹਾਡਾ ਹੀ ਫੋਨ ਆ।
ਓਹੋ, ਹੋਇਆ ਕੀ ਆ?
ਇਹ ਕੁੜੀ ਕੌਣ ਆ?
ਕੁੜੀ ਕੱਲ ਆਪਾਂ
ਜਾਨ, ਆ ਜਿਹੜਾ ਨਿੰਮੇ ਚਾਚੇ ਕੋਲੋਂ ਮਾਲ ਲਿਆਂਦਾ, ਹਿੱਟ ਨਹੀਂ ਮਾਰਿਆ ਜਾਨ।
ਉਹ ਚੱਲ ਚੱਲ, ਕੋਈ ਨਹੀਂ, ਉਸ ਤੋਂ ਬਾਅਦ ਆਪਾਂ ਕੀ?
ਉਹ ਆ ਕੁੜੀ ਮਾਹੀ ਕੌਣ ਆ?
ਓਹੋ ਝਾਈ, ਹੰਮੂ ਦੀ ਝਾਈ ਆ ਉਹ।
ਯਾਰ ਭਾਬੀ ਦੇ ਕਿਹੜੇ ਚੱਕਰਾਂ 'ਚ ਪੈ ਗਏ ਯਾਰ ਤੁਸੀਂ? ਜੋ ਕਰਨਾ ਯਾਰ, ਉਹ ਕਿਉਂ ਨਹੀਂ ਕਰਨ ਦੇ? ਚੱਲ ਓਏ, ਭਾਬੀ ਦੀ ਇੱਜ਼ਤ ਲੁੱਟ। ਉਹ ਮੇਰਾ ਮਤਲਬ ਭਾਬੀ ਦੀ ਇੱਜ਼ਤ ਕਰ ਯਾਰ।
ਮੈਂ ਨਹੀਂ ਕਰਨਾ ਯਾਰ।
ਉਹ ਨਹੀਂ ਵੇਂਹਦਾ ਯਾਰ, ਮੈਂ ਅੱਖਾਂ ਬੰਦ ਕਰ ਲੈਣਾ ਯਾਰ, ਲੈ ਮੈਂ ਅੱਖਾਂ ਬੰਦ ਕਰ ਲੈਣਾ।
ਮੈਂ ਕਰਨਾ, ਰੁਕ।
ਓ ਤੂੰ ਬਕਵਾਸ ਨਹੀਂ ਕਰ ਬਹੁਤਾ, ਤੇ ਤੂੰ ਦੱਸ ਮੈਨੂੰ ਇਹ ਕੁੜੀ ਕੌਣ ਆ?
ਓਹੋ ਭੈਣ ਆ।
2 ਸਾਲ ਹੋ ਗਏ ਮੈਨੂੰ ਰਿਲੇਸ਼ਨ 'ਚ, ਪਰ ਮੈਨੂੰ ਅੱਜ ਪਤਾ ਲੱਗ ਰਿਹਾ ਕਿ ਤੁਹਾਡੀ ਭੈਣ ਵੀ ਸੀ। ਹਮੂ ਦੀ ਭੈਣ ਆ। ਪੂਰੀ ਗੱਲ ਤੇ ਸੁਣ ਲੈ।
ਹਮੂ, ਦੱਸ ਓਏ। ਓ ਦੱਸ।
ਕੀ ਦੱਸਾਂ ਭਾਬੀ ਤੈਨੂੰ?
ਹਮੂ, ਸੱਚ ਦੱਸ ਦੇ ਯਾਰ। ਓ ਦੱਸ ਦੇ।
ਸੱਚ ਦੱਸਦਾ ਉਸਤਾਦ।
ਓ, ਮੇਰਾ ਮਤਲਬ, ਹਾਂ।
ਭਾਬੀ, ਇਹਦੀ ਆਈਡੀ ਤੋਂ ਮੈਂ ਗੱਲ ਕਰਦਾ, ਜਾਨ ਮੇਰੀ।
ਤੂੰ ਨਾ ਕਦੇ ਸੀਰੀਅਸ ਹੀ ਨਹੀਂ ਹੋਏ ਮੇਰੇ ਨਾਲ।
ਯਾਰ, ਤੂੰ ਨਾ ਮੇਰੇ ਤੇ ਸ਼ੱਕ ਹੀ ਕਰਦੀ ਰਿਹਾ ਕਰ। ਮੈਂ ਚੱਲਾਂ ਈ ਯਾਰ, ਛੱਡ ਯਾਰ, ਪਰਾਂ ਹੋ, ਛੱਡ ਯਾਰ।
ਓਏ, ਮੇਰਾ ਭਰਾ ਮਰ ਗਿਆ, ਮੈਂ ਤੇਰਾ ਨਾਂ ਲਾ ਦੇਣਾ ਈ।
ਨਾ, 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 ਮੈਂ ਸੌਰੀ, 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 ਮੈਂ ਮਜ਼ਾਕ ਕਰ ਰਹੀ ਸੀ। ਮੈਂ ਨਹੀਂ ਸ਼ੱਕ ਕਰਦੀ।
ਛੱਡ ਯਾਰ ਹਮੂ, ਮੈਂ ਮਰ ਚੱਲਾਂ।
ਆਓ, ਆਓ ਯਾਰ, ਤੁਹਾਡੀਆਂ ਕਪਲ ਫੋਟੋਆਂ ਖਿੱਚਦਾ ਯਾਰ, ਪਿਆਰ ਮੁਹੱਬਤ ਨਾਲ। ਆਓ, ਆਓ, ਜੱਫੀ ਪਾਓ, ਜੱਫੀ ਪਾਓ।
ਆਓ ਬਿੱਲਾ ਜੀ, ਹੱਗ ਕਰ ਲਓ।